ABP ਸਾਂਝਾ, ਤੁਹਾਨੂੰ ਰੱਖੇ ਅੱਗੇ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ Makkar ਨੇ GURBAKSH ਸਿੰਘ ਨਾਲ ਮੁਲਾਕਾਤ ਕੀਤੀ ਹੈ ਤੇ ਨਾਲ ਹੀ ਹਰਿਆਣਾ HSGMC ਦੇ ਜਿਹੜੇ ਪ੍ਰਧਾਨ ਨੇ ਜਗਦੀਸ਼ JHINDA, ਉਹਨਾਂ ਨੇ ਮੁਲਾਕਾਤ ਕੀਤੀ ਹੈ। Makkar ਸਾਹਿਬ ਦੀ ਮੁਲਾਕਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਕੇਵਲ ਤੇ ਕੇਵਲ ਉਹਨਾਂ ਦੀ ਇੱਕ ਰਾਜਨੀਤਿਕ ਮੁਲਾਕਾਤ ਸੀ ਅਤੇ ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਇਸ ਕਰਕੇ 54 ਦਿਨ ਬਾਅਦ ਇਹ Makkar ਸਾਹਿਬ ਨੂੰ ਇਹ ਗੱਲ ਯਾਦ ਆਈ ਕਿ ਕੱਲ੍ਹ ਨੂੰ ਦਿੱਲੀ ਦੇ ਵਿੱਚ ਇਲੈਕਸ਼ਨਾਂ ਵਿੱਚ ਇਹ ਸਾਨੂੰ ਜਵਾਬ ਦੇਣਾ ਪਏਗਾ, ਇਸ ਕਰਕੇ ਉਹਨਾਂ ਦੀ ਇਹ ਮੁਲਾਕਾਤ ਸੀ। ਜੇ Makkar ਸਾਹਿਬ
ਪਰ ਇੱਥੇ ਤਾਂ ਸਾਰੇ ਜਿਹੜੇ ਮੰਨਿਆ ਜਾਂਦਾ, ਇੱਥੇ ਸਾਰੇ ਲੋਕ ਆ ਰਹੇ ਨੇ ਸਿੱਖ ਸਮਾਜ ਤੋਂ, ਸਾਰੇ ਹੀ ਰਾਜਨੀਤੀ ਕਰਨ ਆ ਰਹੇ ਨੇ, ਚਾਹੇ ਤੁਸੀਂ ਹੋ।
ਚਲੋ ਇਸ ਤਰ੍ਹਾਂ ਜੀ, ਰਾਜਨੀਤਿਕ ਲੋਕ ਜੋ ਆ ਰਹੇ ਨੇ ਇੱਥੇ, Makkar ਸਾਹਿਬ ਤੇ ਰਾਜਨੀਤਿਕ ਨਹੀਂ, ਉਹ ਤਾਂ ਇੱਕ ਧਰਮ ਦੇ, ਇਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਇਹ ਦੁੱਖ ਸਾਨੂੰ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਗੁਰੂ ਘਰ ਦੇ ਵਿੱਚ ਆ ਕੇ ਤੇ ਫਿਰ ਇੱਕ ਬਹੁਤ ਵੱਡਾ ਸਫੇਦ ਝੂਠ ਬੋਲਣ ਸਾਰੀ ਸੰਗਤ ਦੇ ਸਾਹਮਣੇ ਤੇ ਕਹਿਣ ਕਿ ਕੱਲ੍ਹ ਨੂੰ ਅਸੀਂ ਦਿੱਲੀ ਦੇ ਵਿੱਚ ਜਾ ਕੇ ਸੁਪਰੀਮ ਕੋਰਟ ਦੇ ਵਕੀਲਾਂ ਦੇ ਨਾਲ ਇਹ ਗੱਲ ਕਰਾਂਗੇ। ਪਰ ਐਕਚੁਅਲੀ ਗੱਲ ਇਹ ਹੈ ਕਿ ਕੱਲ੍ਹ ਨੂੰ ਹਰਿਆਣਾ ਕਮੇਟੀ ਦੀ 7 ਤਰੀਕ ਹੈ, ਸੁਪਰੀਮ ਕੋਰਟ ਦੀ ਤਰੀਕ ਲੱਗੀ ਹੋਈ ਹੈ, ਉਸ ਕਰਕੇ Makkar ਸਾਹਿਬ ਵੀ ਜਾ ਰਹੇ ਨੇ, ਉਸ ਕਰਕੇ ਮੈਂ ਵੀ ਜਾ ਰਿਹਾ ਹਾਂ।
ਲੱਗਦਾ ਹੈਗਾ ਕਿ ਪੰਥਕ ਜਿਹੜਾ ਮੁੱਦਾ ਉੱਠਿਆ ਪੰਜਾਬ ਦੇ ਅੰਦਰ, ਬੀਜੇਪੀ ਦੇ ਨਾਲ ਕੰਟਰਾਡਿਕਸ਼ਨ ਆਈ ਆ ਅਕਾਲੀ ਦਲ ਦੀ, ਉਸੇ ਕਰਕੇ ਹੀ Makkar ਇੱਥੇ ਆਏ ਨੇ ਔਰ ਬਾਦਲ ਵੀ ਸਰਗਰਮ ਹੋਏ ਨੇ।
ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਬਾਦਲ ਸਾਹਿਬ, ਬੀਜੇਪੀ ਨੇ ਜੋ ਬਾਦਲ ਸਾਹਿਬ ਨੂੰ ਹਲੂਣਾ ਦਿੱਤਾ ਹੈ ਤੇ ਬਾਦਲ ਸਾਹਿਬ ਉਸ ਪੋਲਿਟਿਕਸ ਦੇ ਮੁੱਦੇ ਦੇ ਨਾਲ ਹੀ ਅੱਜ ਇੱਥੇ ਫਟਾਫਟ ਪਹੁੰਚੇ ਨੇ। ਅੱਜ ਉਹਨਾਂ ਮੀਟਿੰਗ ਵੀ ਬੁਲਾ ਲਈ ਹੈ ਤੇ Makkar ਸਾਹਿਬ ਨੂੰ ਕਦੀ ਯੂਪੀ ਭੇਜਣ ਦੀ ਗੱਲ ਕਰ ਰਹੇ ਹਨ, ਕਦੀ ਦਿੱਲੀ ਭੇਜਣ ਦੀ ਗੱਲ ਰਹੇ ਹਨ। ਕੇਵਲ ਤੇ ਕੇਵਲ ਇੱਕ ਰਾਜਨੀਤਿਕ ਸਟੰਟ ਹੈ।
ਮੰਨਿਆ ਜਾ ਰਿਹਾ ਕਿ ਇਹਦਾ ਕੋਈ ਕਾਨੂੰਨੀ ਪੱਖ ਨਹੀਂ ਹੈਗਾ। GURBAKSH ਸਿੰਘ ਜਿਹੜੀ ਮੰਗ ਕਰ ਰਹੇ ਨੇ, ਕਾਨੂੰਨੀ ਤੌਰ ਤੇ ਉਹ ਪੂਰੀ ਨਹੀਂ ਹੋ ਸਕਦੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦਲੀਲਾਂ ਆ ਰਹੀਆਂ ਨੇ।
ਦੇਖੋ, ਕਾਨੂੰਨ ਹਮੇਸ਼ਾ ਲੋਕਾਂ ਵਾਸਤੇ ਬਣਦਾ ਹੈ, ਲੋਕ ਕਾਨੂੰਨ ਵਾਸਤੇ ਨਹੀਂ ਬਣਦੇ। ਪਾਰਲੀਮੈਂਟ ਹਮੇਸ਼ਾ ਕਾਨੂੰਨ ਬਣਾਉਂਦੀ ਜੀ, ਕਾਨੂੰਨ ਬਦਲਦੇ ਰਹੇ, ਮੌਕੇ ਦੇ ਹਿਸਾਬ ਨਾਲ, ਪਰਿਸਥਿਤੀਆਂ ਦੇ ਹਿਸਾਬ ਨਾਲ ਕਾਨੂੰਨਾਂ ਨੂੰ ਬਦਲਿਆ ਜਾਂਦਾ ਹੈ। ਇਸ ਕਰਕੇ ਇਹ ਕੋਈ ਕਾਨੂੰਨੀ ਅੜਚਣ ਨਹੀਂ ਹੈ। ਉਹ ਵੀ ਲੋਕ ਸਾਡੇ ਵਿੱਚੋਂ ਨੇ ਜਿਹੜੇ ਐਮਪੀ ਬਣੇ ਨੇ। ਇਹ ਹਰਸਿਮਰਤ ਕੌਰ ਬਾਦਲ ਉੱਥੇ ਮੰਤਰੀ ਨੇ, ਅਕਾਲੀ ਦਲ ਬੀਜੇਪੀ ਦੀ ਇਕੱਠੀ ਸਰਕਾਰ ਚੱਲ ਰਹੀ ਹੈ, ਪੰਜਾਬ ਵਿੱਚ ਚੱਲ ਰਹੀ ਹੈ, ਸੈਂਟਰ ਚੱਲ ਰਹੀ ਹੈ। ਇਹ ਕਾਨੂੰਨ ਬਦਲਣਾ ਇੱਕ ਘੰਟੇ ਦਾ ਕੰਮ ਹੈ, ਇੱਕ ਘੰਟੇ ਵਿੱਚ ਪ੍ਰਸਤਾਵ ਪਾਸ ਕਰਕੇ ਲਿਆਂਦਾ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਤੇ ਕਾਨੂੰਨ ਬਦਲਿਆ ਜਾ ਸਕਦਾ, ਤੇ ਇੱਕ ਦਿਨ ਦੇ ਵਿੱਚ ਸ਼ਾਮ ਤੱਕ ਉਹਨਾਂ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ, ਪਰ ਜੇ ਇਹਨਾਂ ਦੀ ਨੀਅਤ ਸਾਫ਼ ਹੋਵੇ।
ABP ਸਾਂਝਾ, ਤੁਹਾਨੂੰ ਰੱਖੇ ਅੱਗੇ।